ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ FATEHGARH SAHIB ਦੇ ਵਿੱਚ ਮੇਨ ਭਾਖੜਾ ਲਾਈਨ ਦੇ ਵਿੱਚ ਦੋ ਪਾੜ ਪੈ ਗਏ ਸਨ, ਜਿਸ ਤੋਂ ਬਾਅਦ ਤੁਰੰਤ ਡੀਸੀ ਸੋਨਾ ਥਿੰਦ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਰਦੇ ਮੀਂਹ 'ਚ ਉੱਥੇ ਜਾ ਕੇ ਤੁਰੰਤ ਜਿਹੜਾ ਆ ਪਾੜ ਪਿਆ ਸੀ ਉਸ ਨੂੰ ਬੰਦ ਕਰਵਾਇਆ ਗਿਆ। ਇਸ ਪੂਰੇ ਮਾਮਲੇ ਤੇ ਡੀਸੀ ਸੋਨਾ ਥਿੰਦ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਰੇ FATEHGARH SAHIB ਦੇ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਫਿਲਹਾਲ FATEHGARH SAHIB ਜ਼ਿਲ੍ਹੇ ਵਿੱਚ ਮਾਹੌਲ ਪੂਰੀ ਤਰ੍ਹਾਂ ਠੀਕ ਹੈ। ਅਸੀਂ ਪੂਰੀ ਚੌਕਸੀ ਰੱਖੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਚੌਵੀ ਸੱਤ ਜਿਹੜੇ ਅਫੀਸ਼ੀਅਲਸ ਹੈ ਤੇ ਅਦਰ ਆਫੀਸਰਸ, ਐਸਡੀਐਮਸ, ਉਹ ਨਿਗਰਾਨੀ ਰੱਖ ਰਹੇ ਹਨ। ਕਿਸੇ ਵੀ ਤਰ੍ਹਾਂ ਘਬਰਾਉਣ ਦੀ ਜਾਂ ਕਿਸੇ ਅਫਵਾਹ ਨੂੰ ਮੰਨਣ ਦੀ ਜ਼ਰੂਰਤ ਨਹੀਂ ਹੈ। ਇੱਥੇ ਅੱਜ ਮੈਂ ਵਿਜ਼ਿਟ ਕਰਨ ਆਈ ਸੀ, ਪਤਾ ਚੱਲਿਆ ਸੀ ਕਿ ਮੇਨ ਜਿਹੜੀ ਬੀਐਮਐਲ ਹੈ ਉਹ ਡਰੇਨ ਸਮੀਪੁਰ, ਉੱਥੇ ਥੋੜ੍ਹੀ ਪਾੜ ਪੈ ਗਈ ਹੈ। ਬਹੁਤ ਛੋਟੀ ਜਿਹੀ ਸੀਗੀ, ਬਟ ਉਹ ਅਸੀਂ ਉਸ ਵੇਲੇ ਹੀ ਸਾਰੇ ਉਹਨਾਂ ਦੇ ਆਫੀਸਰਸ ਨੂੰ ਬੁਲਾ ਕੇ ਉਹਨੂੰ ਠੀਕ ਕਰਵਾ ਦਿੱਤਾ ਹੈ। ਹੋਰ ਜਿੱਥੇ ਵੀ ਕਿਧਰੇ ਕੋਈ ਇਸ਼ੂ ਆਏਗਾ, ਅਸੀਂ ਤਿਆਰ ਹਾਂ। ਅ, ਸਰਹੰਦ 'ਚ ਉਹਦੀ ਜਿਹੜਾ ਜਿਹੜਾ ਲੈਵਲ ਹੈ ਉਹ ਦੋ ਢਾਈ ਫੁੱਟ ਹੀ ਹੈ, ਸੋ ਬਿਲਕੁਲ ਖਤਰੇ ਤੋਂ ਬਾਹਰ ਹੈ। ਤੇ ਇਸ ਤੋਂ ਇਲਾਵਾ ਪਟਿਆਲਾ ਘੇਰਾਓ ਦਾ ਲੈਵਲ ਵੀ ਠੀਕ ਹੈ, ਸੋ ਅਸੀਂ ਪੂਰੀ ਤਰ੍ਹਾਂ ਚੁਕੰਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ FATEHGARH SAHIB ਦੇ ਵਿੱਚ ਮੇਨ ਭਾਖੜਾ ਲਾਈਨ ਦੇ ਵਿੱਚ ਦੋ ਪਾੜ ਪੈ ਗਏ ਸਨ, ਜਿਸ ਤੋਂ ਬਾਅਦ ਤੁਰੰਤ ਡੀਸੀ ਸੋਨਾ ਥਿੰਦ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਰਦੇ ਮੀਂਹ 'ਚ ਉੱਥੇ ਜਾ ਕੇ ਤੁਰੰਤ ਜਿਹੜਾ ਆ ਪਾੜ ਪਿਆ ਸੀ ਉਸ ਨੂੰ ਬੰਦ ਕਰਵਾਇਆ ਗਿਆ। ਇਸ ਪੂਰੇ ਮਾਮਲੇ ਤੇ ਡੀਸੀ ਸੋਨਾ ਥਿੰਦ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਰੇ FATEHGARH SAHIB ਦੇ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਫਿਲਹਾਲ FATEHGARH SAHIB ਜ਼ਿਲ੍ਹੇ ਵਿੱਚ ਮਾਹੌਲ ਪੂਰੀ ਤਰ੍ਹਾਂ ਠੀਕ ਹੈ। ਅਸੀਂ ਪੂਰੀ ਚੌਕਸੀ ਰੱਖੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਚੌਵੀ ਸੱਤ ਜਿਹੜੇ ਅਫੀਸ਼ੀਅਲਸ ਹੈ ਤੇ ਅਦਰ ਆਫੀਸਰਸ, ਐਸਡੀਐਮਸ, ਉਹ ਨਿਗਰਾਨੀ ਰੱਖ ਰਹੇ ਹਨ। ਕਿਸੇ ਵੀ ਤਰ੍ਹਾਂ ਘਬਰਾਉਣ ਦੀ ਜਾਂ ਕਿਸੇ ਅਫਵਾਹ ਨੂੰ ਮੰਨਣ ਦੀ ਜ਼ਰੂਰਤ ਨਹੀਂ ਹੈ। ਇੱਥੇ ਅੱਜ ਮੈਂ ਵਿਜ਼ਿਟ ਕਰਨ ਆਈ ਸੀ, ਪਤਾ ਚੱਲਿਆ ਸੀ ਕਿ ਮੇਨ ਜਿਹੜੀ ਬੀਐਮਐਲ ਹੈ ਉਹ ਡਰੇਨ ਸਮੀਪੁਰ, ਉੱਥੇ ਥੋੜ੍ਹੀ ਪਾੜ ਪੈ ਗਈ ਹੈ। ਬਹੁਤ ਛੋਟੀ ਜਿਹੀ ਸੀਗੀ, ਬਟ ਉਹ ਅਸੀਂ ਉਸ ਵੇਲੇ ਹੀ ਸਾਰੇ ਉਹਨਾਂ ਦੇ ਆਫੀਸਰਸ ਨੂੰ ਬੁਲਾ ਕੇ ਉਹਨੂੰ ਠੀਕ ਕਰਵਾ ਦਿੱਤਾ ਹੈ। ਹੋਰ ਜਿੱਥੇ ਵੀ ਕਿਧਰੇ ਕੋਈ ਇਸ਼ੂ ਆਏਗਾ, ਅਸੀਂ ਤਿਆਰ ਹਾਂ। ਅ, ਸਰਹੰਦ 'ਚ ਉਹਦੀ ਜਿਹੜਾ ਜਿਹੜਾ ਲੈਵਲ ਹੈ ਉਹ ਦੋ ਢਾਈ ਫੁੱਟ ਹੀ ਹੈ, ਸੋ ਬਿਲਕੁਲ ਖਤਰੇ ਤੋਂ ਬਾਹਰ ਹੈ। ਤੇ ਇਸ ਤੋਂ ਇਲਾਵਾ ਪਟਿਆਲਾ ਘੇਰਾਓ ਦਾ ਲੈਵਲ ਵੀ ਠੀਕ ਹੈ, ਸੋ ਅਸੀਂ ਪੂਰੀ ਤਰ੍ਹਾਂ ਚੁਕੰਨੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ FATEHGARH SAHIB ਦੇ ਵਿੱਚ ਮੇਨ ਭਾਖੜਾ ਲਾਈਨ ਦੇ ਵਿੱਚ ਦੋ ਪਾੜ ਪੈ ਗਏ ਸਨ, ਜਿਸ ਤੋਂ ਬਾਅਦ ਤੁਰੰਤ ਡੀਸੀ ਸੋਨਾ ਥਿੰਦ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਰਦੇ ਮੀਂਹ 'ਚ ਉੱਥੇ ਜਾ ਕੇ ਤੁਰੰਤ ਜਿਹੜਾ ਆ ਪਾੜ ਪਿਆ ਸੀ ਉਸ ਨੂੰ ਬੰਦ ਕਰਵਾਇਆ ਗਿਆ। ਇਸ ਪੂਰੇ ਮਾਮਲੇ ਤੇ ਡੀਸੀ ਸੋਨਾ ਥਿੰਦ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਰੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਫਿਲਹਾਲ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਮਾਹੌਲ ਪੂਰੀ ਤਰ੍ਹਾਂ ਠੀਕ ਹੈ। ਅਸੀਂ ਪੂਰੀ ਚੌਕਸੀ ਰੱਖੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਚੌਵੀ ਸੱਤ ਜਿਹੜੇ ਅਫੀਸ਼ੀਅਲਸ ਹੈ ਤੇ ਅਦਰ ਆਫੀਸਰਸ, ਐਸਡੀਐਮਸ, ਉਹ ਨਿਗਰਾਨੀ ਰੱਖ ਰਹੇ ਹਨ। ਕਿਸੇ ਵੀ ਤਰ੍ਹਾਂ ਘਬਰਾਉਣ ਦੀ ਜਾਂ ਕਿਸੇ ਅਫਵਾਹ ਨੂੰ ਮੰਨਣ ਦੀ ਜ਼ਰੂਰਤ ਨਹੀਂ ਹੈ। ਇੱਥੇ ਅੱਜ ਮੈਂ ਵਿਜ਼ਿਟ ਕਰਨ ਆਈ ਸੀ, ਪਤਾ ਚੱਲਿਆ ਸੀ ਕਿ ਮੇਨ ਜਿਹੜੀ ਬੀਐਮਐਲ ਹੈ ਉਹ ਟ੍ਰੇਨ ਸਲੀਪੁਰ, ਉੱਥੇ ਥੋੜੀ ਪਾੜ ਪੈ ਗਈ ਹੈ। ਬਹੁਤ ਛੋਟੀ ਜਿਹੀ ਸੀਗੀ, ਬਟ ਉਹ ਅਸੀਂ ਉਸ ਵੇਲੇ ਹੀ ਸਾਰੇ ਉਹਨਾਂ ਦੇ ਆਫੀਸਰਸ ਨੂੰ ਬੁਲਾ ਕੇ ਉਹਨੂੰ ਠੀਕ ਕਰਵਾ ਦਿੱਤਾ ਹੈ। ਹੋਰ ਜਿੱਥੇ ਵੀ ਕਿਧਰੇ ਕੋਈ ਇਸ਼ੂ ਆਏਗਾ, ਅਸੀਂ ਤਿਆਰ ਹਾਂ। ਅ, ਸਰਹੰਦ ਚੋਂ ਉਹਦੀ ਜਿਹੜਾ ਜਿਹੜਾ ਲੈਵਲ ਹੈ ਉਹ ਦੋ ਢਾਈ ਫੁੱਟ ਹੀ ਹੈ, ਸੋ ਬਿਲਕੁਲ ਖਤਰੇ ਤੋਂ ਬਾਹਰ ਹੈ ਤੇ ਇਸ ਤੋਂ ਇਲਾਵਾ ਪਟਿਆਲਾ ਘੇਰਾ ਉਹਦਾ ਲੈਵਲ ਵੀ ਠੀਕ ਹੈ, ਸੋ ਅਸੀਂ ਪੂਰੀ ਤਰ੍ਹਾਂ ਚੁਕੰਨੇ ਹਾਂ।